ਚੱਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news ਤੇ ਅਸੀਂ ਦੁਬਾਰਾ ਹੁਣ ਜਿਹੜੀ ਤੁਹਾਡੇ ਨਾਲ ਇੱਕ ਹੋਰ ਖਬਰ ਜਿਹੜੀ ਹੈ ਚੋਰੀ ਦੀ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ। ਜੇ ਗੱਲ ਕਰੀਏ ਤਾਂ ਸਮਾਣਾ ਦੀ ਛੋਟੀ ਮਾਜਰੀ ਦੇ ਵਿੱਚ ਲਗਾਤਾਰ ਹੁਣ ਚੋਰਾਂ ਦਾ ਜਿਹੜਾ ਨਿਸ਼ਾਨਾ ਬਣਾਉਣਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ ਇੱਕ ਵਾਰ ਜਿਹੜੀਆਂ ਘਰ ਦੀਆਂ ਨੇ ਬਾਹਰੋਂ ਦਿਖਾ ਦਿੱਤੀਆਂ ਜਾਣ ਕਿ ਇਸ ਘਰ ਨੂੰ ਜਿਹੜਾ ਹੈ ਡੇਢ ਮਹੀਨਾ ਪਹਿਲਾਂ ਕਿਸੇ ਵਿਅਕਤੀ ਦੇ ਵੱਲੋਂ ਲਿਆ ਜਾਂਦਾ ਹੈ। ਜਿਹੜਾ ਵਿਅਕਤੀ ਹੈ ਸਮਾਣਾ ਦੇ ਨਾਲ ਲੱਗਦੇ ਪਿੰਡ ਬਾਦਸ਼ਾਹਪੁਰ ਦੇ ਵਿੱਚ ਜਿਹੜਾ ਇੱਕ ਟੀਚਰ ਨੇ, ਉਹਨਾਂ ਵੱਲੋਂ ਡੇਢ ਮਹੀਨਾ ਪਹਿਲਾਂ ਇਸ ਘਰ ਨੂੰ ਲਿਆ ਜਾਂਦਾ, ਪਰ ਹਾਲੇ ਜਿਹੜੀ ਆ ਉਹਨਾਂ ਦੇ ਵੱਲੋਂ ਇਸ ਘਰ ਦੇ ਵਿੱਚ ਜਿਹੜੀ ਸ਼ਿਫਟਿੰਗ ਆਪਣੀ ਨਹੀਂ ਕੀਤੀ ਜਾਂਦੀ। ਪਰ ਬੀਤੀ ਰਾਤ ਨੂੰ ਚੋਰਾਂ ਵੱਲੋਂ ਜਿਹੜੇ ਜਿੰਦੇ ਤੋੜ ਕੇ ਇਸ ਘਰ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੇ ਕੁੰਡੇ ਕਬਜ਼ੇ ਨੇ ਉਹ ਵੀ ਵਿੰਗੇ ਕਰ ਦਿੱਤੇ ਨੇ ਤਾਂ ਕਿ ਕੁਝ ਸਾਨੂੰ ਉਰੋਂ ਲੱਭ ਸਕੇ। ਪਰ ਚੋਰਾਂ ਦੀਆਂ ਜਿਹੜੀਆਂ ਮਿਹਨਤਾਂ ਨੇ ਇਸ ਘਰ ਦੇ ਵਿੱਚੋਂ ਫੇਲ ਹੋਈਆਂ ਨੇ ਤੇ ਦੂਜੇ ਘਰ ਦੇ ਵਿੱਚੋਂ ਉਹਨਾਂ ਵੱਲੋਂ ਹਮਲਾ ਮਾਰਿਆ ਜਾਂਦਾ ਹੈ। ਦਿਖਾ ਦਿੱਤੀਆਂ ਜਾਣ ਤਸਵੀਰਾਂ ਅੰਦਰ ਦੀਆਂ ਜਾ ਕੇ ਕਿ ਕੀ ਹਾਲਾਤ ਜਿਹੜੇ ਬਣ ਚੁੱਕੇ ਨੇ। ਕਮਰੇ ਦੇ ਵਿੱਚ ਹਾਲੇ ਜਿਹੜੀ ਹੈ ਉਹਨਾਂ ਦੀ ਰਿਹਾਇਸ਼ ਨਹੀਂ ਹੁੰਦੀ ਤੇ ਇਸ ਕਮਰੇ ਦੇ ਵਿੱਚ ਲਗਾਤਾਰ ਉਹਨਾਂ ਨੂੰ ਵੱਲੋਂ ਜਿਹੜੀ ਹੈ ਫਰੋਲਾ ਫਰੂਲੀ ਕੀਤੀ ਜਾਂਦੀ ਹੈ ਤੇ LCD ਵੀ ਜਿਹੜੀ ਹੈ ਇਹਨਾਂ ਵੱਲੋਂ ਉਹਨੂੰ ਪੱਟਿਆ ਜਾਂਦਾ ਹੈ ਇਸ ਨੂੰ ਤਾਂ ਕਿ ਜਿਹੜਾ ਲੈ ਕੇ ਜਾਇਆ ਜਾ ਸਕੇ ਨਾਲ। ਪਰ ਜਿਹੜੀ LCD ਉਹ ਬੇਕਾਬੂ ਹੋ ਜਾਂਦੀ ਹੈ, ਨਹੀਂ ਲੈ ਜਾਈ ਜਾਂਦੀ ਤੇ ਉੱਪਰ ਜਿਹੜੀ ਵਾਪਸ ਲਗਾ ਦਿੱਤੀ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਮਰੇ ਦੇ ਹਾਲਾਤ ਕਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਪੱਟ ਖੋਹ ਕੀਤੀ ਜਾਂਦੀ ਹੈ। ਇਹ ਦੂਸਰੇ ਕਮਰੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਕਮਰੇ ਦੇ ਵਿੱਚੋਂ ਚੋਰੀ ਕੀਤੀ ਜਾਂਦੀ ਹੈ, ਪਰ ਹਾਲੇ ਘਰ ਦੇ ਵਿੱਚ ਜਿਹੜਾ ਕੋਈ ਹਾਲੇ ਸਮਾਨ ਨਹੀਂ ਰੱਖਿਆ ਜਾਂਦਾ ਤੇ ਮਾੜੀ ਮੋਟੀ ਜਿਹੜੀ ਹੈ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪਰ ਚੋਰਾਂ ਨੇ ਇਸ ਘਰ ਨੂੰ ਵੀ ਨਹੀਂ ਛੱਡਿਆ। ਹੈਰਾਨੀ ਦੀ ਗੱਲ ਹੈ ਕਿ ਲਗਾਤਾਰ ਕਿਤੇ ਨਾ ਕਿਤੇ ਹੁਣ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਪਰ ਪੁਲਿਸ ਜਿਹੜੀ ਹੈ ਬੀਤੀ ਰਾਤ ਨੂੰ ਚੋਰੀ ਹੁੰਦੀ ਹੈ ਤੇ ਹੁਣ ਜਿਹੜਾ ਟਾਈਮ ਹੈ 5 ਵਜੇ ਦੇ ਆਸ-ਪਾਸ ਹੋ ਚੁੱਕਿਆ, ਹਾਲੇ ਤੱਕ ਪੁਲਿਸ ਵੱਲੋਂ ਜਿਹੜਾ ਹੈ ਕੋਈ ਵੀ ਗੇੜਾ ਨਹੀਂ ਮਾਰਿਆ ਜਾਂਦਾ। ਲੋਕਾਂ ਦੇ ਮਨਾਂ ਦੇ ਵਿੱਚ ਹੁਣ ਡਰ ਦਾ ਜਿਹੜਾ ਮਾਹੌਲ ਹੈ ਲਗਾਤਾਰ ਪੈਦਾ ਹੁੰਦਾ ਜਾ ਰਿਹਾ। ਦੂਜੀ ਤਸਵੀਰ ਵੀ ਜਿਹੜੀ ਹੈ ਦਿਖਾ ਦਿੱਤੀ ਜਾਵੇ ਕਿ ਇੱਧਰ ਵੀ ਹਾਲੇ ਜਿਹੜਾ ਇਹਨਾਂ ਵੱਲੋਂ ਮਾੜਾ ਮੋਟਾ ਜਿਹੜਾ ਰੰਗ ਪੇਂਟ ਕਰਾਇਆ ਜਾਂਦਾ ਤਾਂ ਕਿ ਜਿਹੜਾ ਹੁਣ ਸਮਾਨ ਰੱਖਣਾ ਸ਼ੁਰੂ ਕਰਨਾ ਸੀ। ਪਰ ਹਾਲਾਤ ਲਗਾਤਾਰ ਜਿਹੜੇ ਨੇ ਪੰਜਾਬ ਦੇ ਹੁਣ ਤਰਸਯੋਗ ਬਣਦੇ ਜਾ ਰਹੇ ਨੇ। ਪੰਜਾਬ ਦੇ ਨਾਲ ਨਾਲ ਹੁਣ ਸਮਾਣਾ ਦੇ ਵੀ ਹਾਲਾਤ ਜਿਹੜੇ ਨੇ ਤਰਸਯੋਗ ਬਣਦੇ ਜਾ ਰਹੇ ਨੇ। ਸਰਕਾਰਾਂ ਵੱਲੋਂ ਬੇਸ਼ੱਕ ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਹੁਣ ਜਿਹੜਾ ਹੈ ਪ੍ਰੋਟੋਕੋਲ ਖਤਮ ਕਰ ਦਿੱਤਾ ਗਿਆ, ਪਰ ਚੋਰ ਜਿਹੜੇ ਨੇ ਲਗਾਤਾਰ ਹੁਸ਼ਿਆਰੀ ਦੇ ਵਿੱਚ ਨੇ। ਪੁਲਿਸ ਜਿਹੜੀ ਹੈ ਅਫਸਰਾਂ ਦੀ ਡਿਊਟੀਆਂ ਦੇ ਵਿੱਚ ਹਾਲੇ ਤੱਕ ਜਿਹੜੀ ਤਾਇਨਾਤ ਹੈ। ਜੇ ਹੈਰਾਨੀ ਦੀ ਗੱਲ ਹੈ ਕਿ ਸਮਾਣਾ ਦੇ ਵਿੱਚ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਇੰਨੇ ਕੁ ਘੱਟ ਨੇ, ਲਗਾਤਾਰ ਜਦੋਂ ਦਾ ਸੀਆਈ ਸਟਾਫ ਜਿਹੜਾ ਹੈ ਬੰਦ ਹੋਇਆ ਉਦੋਂ ਤੋਂ ਹੀ ਜਿਹੜੇ ਲਗਾਤਾਰ ਜਿਹੜੀ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਹਾਂਜੀ, ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਦੇਖਣ ਆਏ, ਵਾਰਦਾਤ ਦੇਖਣ ਆਏ ਕੀ ਮਾਹੌਲ ਚੱਲ ਰਿਹਾ। ਮੇਰਾ ਨਾਮ ਦਿਨੇਸ਼ ਕੁਮਾਰ ਹੈ।
ਤੁਹਾਡਾ ਨਾਮ ਕੀ ਹੈ ਜੀ? ਅੱਛਾ ਦਿਨੇਸ਼ ਜੀ, ਕਿੱਥੇ ਜੌਬ ਕਰਦੇ ਹੋ ਤੁਸੀਂ?
ਮੈਂ DAV Badshahpur public school ਚ ਕਰਦਾ।
DAV Badshahpur ਕਰਦੇ ਹੋ, ਠੀਕ ਹੈ। ਦਿਨੇਸ਼ ਜੀ, ਕਿੰਨਾ ਕੁ ਟਾਈਮ ਪਹਿਲਾਂ ਤੁਸੀਂ ਇਹ ਘਰ ਲਿਆ ਹੈ?
ਸਰ, ਮੈਨੂੰ ਇਹ ਮਕਾਨ ਲਏ ਨੂੰ ਲਗਭਗ ਹੋ ਗਏ ਨੇ ਡੇਢ ਮਹੀਨਾ, ਡੇਢ ਤੋਂ 2 ਮਹੀਨੇ।
ਡੇਢ ਮਹੀਨਾ ਹੋ ਗਿਆ। ਹਾਲੇ ਸਮਾਨ ਮਤਲਬ ਕਿ ਥੋੜਾ ਮੋਟਾ ਸ਼ਿਫਟ ਕਰ ਰਹੇ ਸੀ ਤੁਸੀਂ?
ਸ਼ਿਫਟ ਕਰ ਰਹੇ ਸੀ, ਥੋੜਾ ਰੀਨੋਵੇਸ਼ਨ ਕਰਾਉਣਾ, ਥੋੜਾ ਜਿਹਾ ਚੇਂਜ ਕਰਾਉਣਾ, ਮੰਨ ਲਓ ਥੋੜਾ ਬਹੁਤਾ ਆਪਣਾ ਸਿਸਟਮ ਹੁੰਦਾ ਜਿਵੇਂ ਪਹਿਲਾਂ ਪੇਂਟ ਵਗੈਰਾ ਕਰਾ ਲਈਏ, ਕੁਝ ਕਰਾ ਲਈਏ, ਤਾਂ ਉਸ ਕਰਕੇ ਅਸੀਂ ਥੋੜਾ ਥੋੜਾ ਸਮਾਨ ਪਹੁੰਚਾ ਰਹੇ ਹਾਂ ਜਿਵੇਂ ਸਾਨੂੰ ਲੋੜ ਪੈਂਦੀ ਹੈ।
ਤੇ ਸ਼ਿਫਟ ਅਸੀਂ ਕਰਨ ਦੀ ਸੋਚ ਹੀ ਰਹੇ ਸੀਗੇ, ਉਸ ਤੋਂ ਪਹਿਲਾਂ ਹੀ ਵਾਰਦਾਤ ਹੋ ਗਈ।
ਕਿੰਨੀ ਕੁ ਲੱਗਦਾ ਕੁਝ ਤੁਹਾਡਾ ਕੁਝ ਚੱਕਿਆ ਗਿਆ?
ਨਹੀਂ ਸਰ, ਸਾਡਾ ਨੁਕਸਾਨ ਨਹੀਂ ਹੋਇਆ ਕੋਈ। ਕੋਸ਼ਿਸ਼ ਤਾਂ ਉਹਨਾਂ ਵੱਲੋਂ ਲੋਕ ਤੋੜਿਆ ਗਿਆ ਹੈ। ਲੋਕ ਤੋੜ ਕੇ ਗੁਆਂਢੀਆਂ ਦੇ ਬੂਹੇ ਅੱਗੇ ਲਾਤਾ ਤਾਂ ਕਿ ਉਹ ਗੁਆਂਢੀ ਬਾਹਰ ਨਾ ਆ ਜਾਣ, ਵੀ ਦੇਖਣ ਨਾ ਆ ਜਾਣ ਕੋਈ ਇਹ ਗੱਲਬਾਤ। ਤੇ ਸਾਡਾ ਇੱਕ ਦੋ ਦੋ ਲੋਕ ਟੁੱਟੇ ਨੇ।
ਜੇ ਸੋਚੀਏ, ਜੇ ਤੁਹਾਡਾ ਸਮਾਨ ਪਿਆ ਹੁੰਦਾ ਫਿਰ ਤਾਂ ਨਹੀਂ ਬਚਦਾ ਸੀ?
ਨਹੀਂ, ਫਿਰ ਤਾਂ ਨਹੀਂ ਬਚਦਾ ਸੀ ਸਰ, ਹਾਂ, ਬਿਲਕੁਲ ਵੀ ਨਹੀਂ ਬਚਦਾ ਸੀ। ਹੁਣ ਅਸੀਂ ਫੀਲ ਕਰ ਰਹੇ ਹਾਂ ਵੀ ਅਸੀਂ ਜਿਹੜੇ ਮਾਹੌਲ 'ਚ ਰਹਿ ਰਹੇ ਹਾਂ, ਉਹਦੇ ਬਹੁਤ ਵਧੀਆ ਮਾਹੌਲ ਹੈ। ਫਿਰ ਸਮਾਨ ਅਸੀਂ ਕੋਈ ਗਲਤ ਫੈਸਲਾ ਤਾਂ ਲੈ ਲਿਆ ਆਉਣਾ ਇੱਧਰਲੇ ਪਾਸੇ ਅਸੀਂ ਮਕਾਨ ਲੈ ਲਿਆ।
ਵੈਸੇ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਅਸੀਂ ਪ੍ਰੋਪਰ ਕੈਥਲ ਤੋਂ ਕਰਦੇ ਹਾਂ ਅਸੀਂ।
ਠੀਕ ਹੈ। ਸੋ ਦੇਖ ਸਕਦੇ ਹੋ ਕਿ ਜਿਹੜੇ ਦਿਨੇਸ਼ ਮਾਸਟਰ ਨੇ, ਸਮਾਣਾ ਦੇ ਨਾਲ ਲੱਗਦੇ ਪਿੰਡ ਬਾਦਸ਼ਾਹਪੁਰ ਦੇ ਵਿੱਚ ਉਹਨਾਂ ਦੀ ਜਿਹੜੀ ਡਿਊਟੀ ਹੈ ਤੇ ਡੇਢ ਮਹੀਨੇ ਪਹਿਲਾਂ ਇਸ ਘਰ ਨੂੰ ਲਿਆ ਜਾਂਦਾ ਹੈ ਤੇ ਉਹ ਪਿੱਛੋਂ ਜਿਹੜਾ ਬਿਲੋਂਗ ਹੈ ਕੈਥਲ ਤੋਂ ਕਰਦੇ ਨੇ। ਕਿਤੇ ਨਾ ਕਿਤੇ ਹੁਣ ਉਹਨਾਂ ਦੇ ਮਨ ਦੇ ਵਿੱਚ ਵੀ ਜਿਹੜਾ ਡਰ ਦਾ ਮਾਹੌਲ ਹੈ। ਕਿਹਾ ਜਾਂਦਾ ਕਿ ਅਸੀਂ ਸਮਾਣੇ ਮਕਾਨ ਜ਼ਰੂਰ ਲਿਆ, ਪਰ ਸਾਨੂੰ ਐ ਲੱਗਦਾ ਕਿਤੇ ਅਸੀਂ ਕੋਈ ਗਲਤੀ ਤਾਂ ਨਹੀਂ ਕਰ ਲਈ ਗਈ। ਪਰ ਪੁਲਿਸ ਦੀ ਗ੍ਰਿਫਤ ਤੋਂ ਲਗਾਤਾਰ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਲਗਾਤਾਰ ਬਾਹਰ ਹੁੰਦੀਆਂ ਜਾ ਰਹੀਆਂ ਨੇ। ਦੇਖਦੇ ਹਾਂ ਕਦੋਂ ਤੱਕ ਜਿਹੜੀਆਂ ਅਜਿਹੀਆਂ ਘਟਨਾਵਾਂ ਨੇ ਪੁਲਿਸ ਦੇ ਸਾਹਮਣੇ ਹੋ ਕੇ ਨਜ਼ਰ ਆਉਂਦੀਆਂ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.